ਇਸ਼ਨਾਨ ਪਾਣੀ ਕਰਦੇ ਆ ਸਰੋਵਰਾਂ ਦੇ ਵਿੱਚ। ਪਰ ਜਿੰਨੀਆਂ ਵੀ ਸੰਗਤਾਂ, ਮਾਈਆਂ, ਬੀਬੀਆਂ, ਵੀਰ, ਬਜ਼ੁਰਗ ਸ਼ਰਧਾ ਦੇ ਨਾਲ ਇਸ ਨਗਰ ਦੇ ਵਿੱਚ ਪਹੁੰਚਦੇ ਆ, ਕੋਈ ਵੀ ਸ਼ਰਧਾ ਮਨ ਦੇ ਵਿੱਚ ਲੈ ਕੇ ਆਉਂਦੇ ਆ, ਮਹਾਂਪੁਰਸ਼ ਉਹਨਾਂ ਦੀਆਂ ਸ਼ਰਧਾ ਪੂਰੀਆਂ ਕਰਦੇ ਆ। ਜਿਸ ਤਰ੍ਹਾਂ ਉਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ, ਦੁਨੀਆ ਦੇ ਵਿੱਚ ਨਾਮਨਾ ਖੱਟਿਆ, ਇਸੇ ਤਰ੍ਹਾਂ ਭਾਈ ਆਪਾਂ ਮਾਈਆਂ, ਬੀਬੀਆਂ, ਵੀਰ, ਬਜ਼ੁਰਗ ਖੜੇ ਹੋ, ਇਸੇ ਤਰ੍ਹਾਂ ਆਪਾਂ ਅਰਦਾਸਾਂ ਕਰਕੇ ਜਾਈਏ ਵੀ ਸਾਡੇ ਬੱਚੇ ਕੋਈ ਡਾਕਟਰ ਨਾ ਬਣਨ, ਕੋਈ ਵੱਡੇ ਵੱਡੇ ਬਿਜ਼ਨਸਮੈਨ ਬਣਨ, ਕੋਈ ਵੱਡੇ ਵੱਡੇ ਅਫਸਰ ਬਣਨ। ਆਪਾਂ ਇੱਥੋਂ ਇਹ ਮੰਗਾਂ ਲੈ ਕੇ ਜਾਵਾਂਗੇ, ਝੋਲੀਆਂ ਭਰ ਕੇ ਲੈ ਕੇ ਜਾਵਾਂਗੇ ਤੇ ਜਿਹੜੀ ਸਫਲ ਹੈ ਇਹ ਯਾਤਰਾ ਆਪਣੀ ਇਸ ਨਗਰ ਦੇ ਵਿੱਚ ਆ ਕੇ ਇਹ ਸਫਲ ਹੁੰਦੀ ਹੈ, ਚਾਹੇ ਨਗਰਾਂ ਦੇ ਵਾਲੇ ਨੇ, ਚਾਹੇ ਕੋਈ ਬਾਹਰੋਂ ਸੰਗਤਾਂ ਨੇ। ਸੋ ਸਾਧ ਸੰਗਤ ਜੀਓ, ਨੰਗੇ ਪੈਰੀ ਮੈਂ ਸੰਗਤਾਂ ਨੂੰ ਦੇਖੀ ਜਾਂਦਾ, ਮੈਂ ਤਾਂ ਕਈ ਵੇਲਾ ਥੱਕ ਜਾਂਦਾ, ਕੁਰਸੀ ਤੇ ਬਹਿ ਜਾਂਦਾ, ਪਰ ਇਹ ਸੰਗਤਾਂ ਨਹੀਂ ਥੱਕੀਆਂ। ਕੋਈ ਝਾੜੂ ਲਾਉਂਦਾ ਹੈ, ਕੋਈ ਸੇਵਾ ਕਰਦਾ ਹੈ, ਕੋਈ ਕਿਸ ਤਰ੍ਹਾਂ ਦੀ ਸੇਵਾ ਹੈ, ਸਾਰੇ ਤਰ੍ਹਾਂ ਦੀ ਸੇਵਾ। ਮੈਂ ਸਾਰੇ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਭਾਈ। ਦੁਣ ਦੂਣੀ ਰਾਤਾਂ ਚੌਗਣੀਆਂ ਇਹ ਸਾਨੂੰ ਬਖਸ਼ਿਸ਼ ਹੋਣ, ਕਿਉਂਕਿ ਹੁਣ ਮੈਂ ਥੋੜ੍ਹੀ ਜਿਹੀ ਬੇਨਤੀ ਕਰੂੰਗਾ ਬਾਬਾ ਜੀ ਨੂੰ, ਸਾਡੇ ਕਾਕਾ ਵੀਰ ਜੀ, ਬੜਾ ਪਿਆਰ ਹੈ। ਜਿਸ ਤਰ੍ਹਾਂ ਸੰਤ ਬਾਬਾ ਇਕਬਾਲ ਸਿੰਘ ਜੀ ਆਉਂਦੇ ਤਾਂ ਸਾਨੂੰ ਜੱਫੀਆਂ ਦੇ ਵਿੱਚ ਲੈਂਦੇ, ਤਾਂ ਉਸੇ ਤਰ੍ਹਾਂ ਇਹਨਾਂ ਦਾ ਪਿਆਰ ਉਹਨਾਂ ਦੀ ਜੋਤ ਹੈ, ਕਿਉਂਕਿ ਜਿਹੜਾ ਕੋਈ ਮਹਾਂਪੁਰਸ਼ਾਂ ਦੀ ਗੱਦੀ ਤੇ ਬਿਰਾਜਮਾਨ ਹੁੰਦਾ ਹੈ, ਕਿ ਉਹਨਾਂ ਦੀ ਰੂਹ ਤੇ ਉਹਨਾਂ ਦਾ ਰੂਪ, ਕਿਉਂਕਿ ਜੋਤ ਜਿਸ ਤਰ੍ਹਾਂ ਆਪਣੇ ਗੁਰੂ ਸਿੱਖ ਸਾਹਿਬਾਨਾਂ ਦੇ ਵਿੱਚ ਹੋਈ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਤੋਂ ਲੈ ਕੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਾਨਤਾ ਦੇ ਕੇ ਗਿਆ, ਪਰ ਸੇਵਾ ਦਾ ਜੋ ਪੱਲਾ ਆਪਣੇ ਸਮਾਜ ਦੇ ਰੀਤੀ ਮੁਤੱਲਕ ਮਹਾਂਪੁਰਸ਼ਾਂ ਸੰਗਤਾਂ ਫੜਾਉਂਦੀਆਂ ਨੇ, ਉਸੇ ਤਰ੍ਹਾਂ ਹੈ ਬੜੇ ਹੀ, ਕਿਉਂ ਜਦੋਂ ਅਸੀਂ ਫੋਨ ਕਰਦੇ ਹਾਂ ਵੀ ਜੀ ਕਿੱਥੇ ਹੋ, ਅੱਜ ਤਾਂ ਅਸੀਂ ਬਾਹਰੇ ਗਏ ਹਾਂ, ਕਈ ਦਫਾ ਸਾਡੇ ਫੰਕਸ਼ਨਾਂ ਦੇ ਵਿੱਚ ਵੀ ਨਹੀਂ ਸ਼ਾਮਲ ਹੋਇਆ ਜਾਂਦਾ। ਸਾਨੂੰ ਖੁਸ਼ੀ ਹੈ ਇਸ ਸਥਾਨ ਦੇ ਵਿੱਚ ਮਹਾਰਾਜ ਜੀ ਨੇ ਵਿੱਦਿਆ ਪ੍ਰਾਪਤ ਕੀਤੀ ਹੈ। ਅੱਜ ਦੁਨੀਆ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਮੈਂ ਬੱਚਿਆਂ ਨੂੰ ਦੇਖਦਾ, ਛੋਟੇ ਛੋਟਿਆਂ ਨੂੰ, ਮੇਰੇ ਬੇਟੇ ਬੱਚੇ ਵੀ ਬਾਹਰੇ ਗਏ ਆ। ਜਿਸ ਟਾਈਮ ਮੇਰੇ ਬੱਚੇ ਬਾਹਰੇ ਗਏ ਸੀ, ਮੇਰੇ ਨਾਲ ਗੁਰਸੇਵਕ ਜੀ ਹੋਰੀ, ਹੋਰ ਕਈ ਸੰਗਤਾਂ ਸੀ, ਅਸੀਂ ਉੱਥੇ ਖੜੇ ਏਅਰਪੋਰਟ ਤੇ, ਗੱਲ ਸੁਣਾਉਣ ਲੱਗੇ ਮੈਂ ਵਿੱਦਿਆ ਦੀ। ਆਪਣਾ ਪਿੰਡ ਇੰਗਲਿਸ਼ ਕੀ ਕਾਸੇ ਵੱਲੋਂ ਵੀ ਆਪਣੇ ਬੱਚੇ ਡਾਊਨ ਹੁੰਦੇ ਸੀ। ਮੈਂ ਉੱਥੇ ਜੋ ਦੇਖਿਆ ਤੇ ਬੜੇ ਬੱਚੇ ਆਏ, ਮੈਂ ਪੁੱਛਿਆ ਕਰਾਂ, ਭਾਈ ਤੁਸੀਂ ਕਿੱਥੇ ਪੜ੍ਹੇ ਹੋ? ਪਤਾ ਕੀ ਕਹਿੰਦੇ ਸੀ? ਅਕਾਲ ਅਕੈਡਮੀ ਦੇ ਵਿੱਚੋਂ, ਜੋ ਮਹਾਰਾਜ ਦੀ ਸੰਤ ਬਾਬਾ ਇਕਬਾਲ ਸਿੰਘ ਜੀ ਨੇ ਚਲਾਈ ਹੈ। ਮੈਂ ਕਹਿੰਦਾ ਜਹਾਜ਼ਾਂ ਦੇ ਜਹਾਜ਼ ਆਪਣੇ ਪੰਜਾਬ ਦੇ ਵਿੱਚੋਂ ਕੀ ਬਾਹਰੋਂ ਵੀ ਬਾਹਰਲੇ ਮੁਲਕਾਂ ਦੇ ਵਿੱਚ ਅੱਜ ਬੱਚੇ ਤਾਂ ਪਹੁੰਚੇ ਆ ਭਾਈ, ਨਹੀਂ ਤਾਂ ਅੱਜ ਦਾ ਯੁੱਗ ਹੈ, ਆਪਾਂ ਦੇਖਦੇ ਹਾਂ ਵੀ ਨਸ਼ੇ ਦਾ ਯੁੱਗ ਹੈ। ਇਹ ਨਸ਼ਿਆਂ ਦੇ ਵਿੱਚੋਂ ਵੀ ਆਪਾਂ ਅਰਦਾਸ ਕਰੀਏ, ਸਾਰੀ ਸੰਗਤ ਵੀ ਸਾਡੇ ਜੋ ਬੱਚੇ ਨੇ ਉਹ ਗਲਤ ਰਸਤੇ ਦੇ ਵਿੱਚ ਕੁਦਰਤ ਵੱਲੋਂ ਜਾਂ ਕੋਈ ਇਹੋ ਜਿਹੀਆਂ ਏਜੰਸੀਆਂ ਛੱਡੀਆਂ ਗਈਆਂ ਨੇ, ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਵਿੱਚ ਲਾ ਦਿੰਦੇ ਆ। ਜਿਹੜੇ ਬੱਚੇ ਆਪਾਂ ਅਖਬਾਰ ਦੇ ਵਿੱਚ ਕੱਲ੍ਹ ਪਰਸੋਂ ਹੀ ਪੜ੍ਹਿਆ ਕਿ ਛੋਟੇ ਜਿਹੇ ਬੱਚੇ ਨੂੰ ਅਗਵਾ ਕੀਤਾ, ਤਾਂ ਦੇਖੋ ਕਿੰਨੀ ਫਿਰੌਤੀ ਮੰਗਦੇ ਸੀ ਉਹ। ਚਲੋ ਪੁਲਿਸ ਨੇ ਬੜਾ, ਇਹ ਪ੍ਰਸ਼ਾਸਨ ਨੇ ਹੁਸ਼ਿਆਰੀ ਦੇ ਨਾਲ ਬੱਚੇ ਨੂੰ ਵੀ ਬਚਾਇਆ। ਪਰ ਇਹ ਦੇਖੋ ਆਪਣੇ ਸਮਾਜ ਦੇ ਵਿੱਚ ਹੋ ਕੀ ਰਿਹਾ। ਜੇ ਆਪਾਂ ਮਹਾਂਪੁਰਸ਼ਾਂ ਦੇ ਇਹੋ ਜਿਹੀਆਂ ਚੀਜ਼ਾਂ ਜਾਂ ਸਥਾਨਾਂ ਤੇ ਪਹੁੰਚਾਂਗੇ, ਸਿੱਖਿਆ ਲਵਾਂਗੇ, ਤਾਂ ਆਉਣ ਵਾਲੀ ਆਪਣੀ ਪਨੀਰੀ ਹੈ ਉਹ ਬੁਲੰਦੀਆਂ ਤੇ ਪਹੁੰਚੇਗੀ। ਮੈਂ ਬੇਨਤੀ ਕਰਦਾ ਬਾਬਾ ਜੀ ਨੂੰ ਵੀ 10 ਮਿੰਟ ਉਹ ਆਪਣੇ ਮੁਖਾਰਵਿੰਦ ਦੇ ਵਿੱਚੋਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਸਤਿਕਾਰਯੋਗ ਮਹਾਂਪੁਰਸ਼ਾਂ ਤੋਂ ਪ੍ਰਵਚਨ ਸੁਣ ਰਹੇ ਸੋ ਜੀ। ਇੱਥੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੇ ਜਦੋਂ ਆਪਣੇ ਪਿਤਾ ਬਾਬਾ ਕਰਮ ਸਿੰਘ ਹੋਰਾਂ ਨੇ ਆਪਣੇ ਬੇਟੇ ਬਾਬਾ ਅਤਰ ਸਿੰਘ ਜੀ ਨੂੰ ਇਹ ਕਿਹਾ ਵੀ ਅਸੀਂ ਤੁਹਾਨੂੰ ਦੁਨਿਆਵੀ ਵਿੱਦਿਆ ਸਕੂਲ ਪੜ੍ਹਾਉਣਾ ਚਾਹੁੰਦੇ ਹਾਂ, ਤਾਂ ਸੰਤ ਜੀ ਮਹਾਰਾਜ ਨੇ ਕਿਹਾ, ਅਸੀਂ ਦੁਨਿਆਵੀ ਵਿੱਦਿਆ ਨਹੀਂ ਪੜ੍ਹਨੀ, ਅਸੀਂ ਪਰਮਾਰਥੀ ਵਿੱਦਿਆ ਪੜ੍ਹਨੀ ਹੈ। ਉਦੋਂ ਫਿਰ ਬਾਬਾ ਕਰਮ ਸਿੰਘ ਜੀ ਨੇ ਸੰਤ ਬਾਬਾ ਅਤਰ ਸਿੰਘ ਜੀ ਬਾਲਕ ਨੂੰ ਇਸ ਅਸਥਾਨ ਤੇ ਨਿਰਮਲਾ ਡੇਰਾ, ਉਸ ਵੇਲੇ ਜੋ ਮਹਾਂਪੁਰਸ਼ ਹੁੰਦੇ ਸਨ, ਉਹਨਾਂ ਕੋਲ ਪੜ੍ਹਾਈ ਦੇਣ ਲਈ ਭੇਜਿਆ। ਸੰਤ ਜੀ ਮਹਾਰਾਜ ਨੇ ਇੱਥੇ ਊੜਾ ਐੜਾ ਅਤੇ ਗੁਰਮੁਖੀ ਸਿੱਖੀ, ਫਿਰ ਸੰਥਿਆ ਲਈ। ਭਾਈ, ਇਹ ਸਥਾਨ ਪਵਿੱਤਰ ਹੈ, ਆਪਾਂ ਸਾਰਿਆਂ ਨੂੰ ਇਸ ਸਥਾਨ ਨੂੰ ਯਾਦ ਕਰਨਾ ਚਾਹੀਦਾ ਹੈ। ਬਚਪਨ ਇੱਥੇ ਸੰਤ ਜੀ ਮਹਾਰਾਜ ਦਾ ਬੀਤਿਆ ਹੈ। ਰੋਜ਼ ਉੱਥੋਂ ਆਉਂਦੇ ਹੋਣਗੇ ਜਨਮ ਸਥਾਨ ਤੋਂ ਤੇ ਰੋਜ਼ ਇੱਥੋਂ ਜਾਂਦੇ ਹੋਣਗੇ। ਜਿੰਨੇ ਦਿਨ ਵੀ ਇੱਥੇ ਵਿੱਦਿਆ ਲਈ, ਰੋਜ਼ ਸਵੇਰੇ ਸ਼ਾਮ ਇੱਥੇ ਆਉਂਦੇ ਜਾਂਦੇ ਹੋਣਗੇ। ਰੋਜ਼ ਇਸ ਸਥਾਨ ਤੇ ਵੀ ਜੋ ਉਹਨਾਂ ਦਾ ਸਿਮਰਨ ਚੱਲ ਰਿਹਾ ਸੀ, ਕਿਉਂਕਿ ਉਦੋਂ ਧੁਰੋਂ ਚਾਰ ਯੁੱਗ ਦੇ ਬ੍ਰਹਮ ਗਿਆਨੀ ਸਨ, ਧੁਰੋਂ ਬਖਸ਼ੇ ਹੋਏ ਸਨ। ਉਹ ਤਾਂ ਸਿਰਫ ਆਪਾਂ ਨੂੰ ਤਾਰਨ ਵਾਸਤੇ ਆਏ ਸੀ, ਆਪਣੇ ਜਗਤ ਨੂੰ ਤਾਰਨ ਵਾਸਤੇ ਆਏ ਸੀ। ਤੇ ਇਸ ਲਈ ਭਾਈ ਇਹ ਸਥਾਨ ਪਵਿੱਤਰ ਹੈ, ਆਪਾਂ ਸਾਰੇ ਨਤਮਸਤਕ ਹੋ ਜਾਂਦੇ ਰਹੀਏ। ਇਹ ਸਥਾਨ ਵੀ ਚੜ੍ਹਦੀਆਂ ਕਲਾ 'ਚ ਰਵੇ। ਆਪਣੇ ਨਗਰ ਦੇ ਵਿੱਚ ਸੰਤ ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਤਿੰਨ ਸਥਾਨ ਨੇ। ਸਭ ਤੋਂ ਪਹਿਲਾਂ ਜਨਮ ਸਥਾਨ, ਉਸ ਤੋਂ ਬਾਅਦ ਨਿਰਮਲਾ ਡੇਰਾ, ਪੱਕਾ ਡੇਰਾ ਉਦਾਸੀਆਂ, ਤੇ ਉਸ ਤੋਂ ਉਪਰੰਤ ਨਾਨਕਸਰ ਸਾਹਿਬ। ਆਪਣੇ ਨਗਰ ਦੇ ਕਿੰਨੇ ਵੱਡੇ ਭਾਗ ਨੇ, ਉਹ ਇੱਕ ਨਗਰ ਦੇ ਵਿੱਚ ਸੰਤ ਜੀ ਮਹਾਰਾਜ ਦੇ ਤਿੰਨ ਸਥਾਨ ਨੇ। ਇਹ ਬੜੇ ਭਾਗਾਂ ਵਾਲੇ ਆ, ਪਰ ਇਹ ਭਾਗਾਂ ਵਾਲੇ ਆਪਾਂ ਤਾਂ ਜਦੋਂ ਆਪਣੀਆਂ ਦਾੜ੍ਹੀਆਂ ਜਿਹੜੀਆਂ ਨੇ ਸਾਬਤ ਸੂਰਤ ਹੋ ਜਾਣਗੀਆਂ।
ਦਾਸ ਬੇਨਤੀ ਕਰਦਾ ਇਸ ਸਥਾਨ ਤੋਂ ਸਮੁੱਚੀ ਇਸ ਵੇਲੇ ਨੌਜਵਾਨ ਪੀੜ੍ਹੀ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਡਾਕਟਰ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ ਵੀ, ਮਹਾਂਪੁਰਸ਼ਾਂ ਵੱਲੋਂ ਵੀ, ਦਾਸ ਵੀ ਆਪ ਜੀ ਦਾ ਝਾੜੂ ਬਰਦਾਰ। ਇਹ ਭਾਈ ਇਸ ਸਥਾਨ ਤੇ ਆਪਾਂ ਖੜੇ ਹਾਂ, ਆਪਾਂ ਕੇਸ ਦਾੜ੍ਹੀਆਂ ਰੱਖ ਲਈਏ, ਇਸ ਤੋਂ ਵੱਡਾ ਹੋਰ ਕੋਈ ਭਲਾ ਨਹੀਂ। ਜੇ ਆਪਾਂ ਅੱਜ ਨਗਰ ਕੀਰਤਨ ਦੇ ਵਿੱਚ ਉਹ ਸੰਤ ਜੀ ਮਹਾਰਾਜ ਨੂੰ ਯਾਦ ਕਰ ਰਹੇ ਹਾਂ ਤੇ ਤਿੰਨ ਅਸਥਾਨਾਂ ਦੇ ਝਾੜੂ ਬਰਦਾਰ ਤੁਹਾਡੇ ਕੋਲ ਖੜੇ ਨੇ, ਤੇ ਆਪ ਜੀ ਬਖਸ਼ਿਸ਼ ਕਰੋ, ਮਿਹਰ ਕਰੋ ਸਾਡੇ ਸਾਰਿਆਂ ਤੇ, ਤਾਂ ਕਿ ਤੁਸੀਂ ਗੁਰਸਿੱਖ ਹੋ ਜਾਓ ਤੇ ਕੇਸ ਦਾੜ੍ਹੀਆਂ ਅਗਲੇ ਨਗਰ ਕੀਰਤਨ ਤੇ ਆਪਾਂ ਵੱਧ ਤੋਂ ਵੱਧ ਕੇਸ ਦਾੜ੍ਹੀਆਂ ਵਾਲੇ ਸਾਡੇ ਵੀਰ, ਸਾਡੀਆਂ ਭੈਣਾਂ, ਸਾਡੇ ਭਰਾ, ਸਾਡੀਆਂ ਮਾਤਾਵਾਂ ਤਾਂ ਠੀਕ ਨੇ, ਪਰ ਜਿਹੜੇ ਅੱਗੇ ਅੱਗੇ ਅਸੀਂ ਛੋਟੇ ਹੈਗੇ ਆ, ਅਸੀਂ ਸਾਰੇ ਇਸ ਪਾਸੇ ਤੁਰੀਏ। ਦਾਸ ਇੰਨੀ ਬੇਨਤੀ ਕਰਦਾ ਹੈ, ਪ੍ਰਵਾਨ ਕਰਨਾ, ਸਾਨੂੰ ਵੀ ਅਸੀਸ ਦੇਣਾ, ਸਾਡੀ ਨਿਭ ਜਾਏ ਸਾਡੀ ਮਹਾਂਪੁਰਸ਼ਾਂ ਨਾਲ, ਸੰਤਾਂ ਨਾਲ, ਮਹਾਂਪੁਰਸ਼ ਬਾਬਾ ਇਕਬਾਲ ਸਿੰਘ ਜੀ ਨਾਲ, ਜੋ ਅਸੀਂ ਉਹਨਾਂ ਦੇ ਝਾੜੂ ਬਰਦਾਰ ਬਣ ਕੇ ਸਾਡੀ ਉਹਨਾਂ ਨਾਲ ਨਿਭ ਜਾਏ। ਜੋ ਸੇਵਾਵਾਂ ਚੱਲ ਰਹੀਆਂ ਨੇ, ਸੰਤ ਜੀ ਮਹਾਰਾਜ ਆਪ ਸੰਪੂਰਨ ਵੀ ਕਰਾਉਣ, ਵਧਾਉਣ ਵੀ ਤੇ ਚੜ੍ਹਦੀਆਂ ਕਲਾ 'ਚ ਵੀ ਰੱਖਣ। ਬੋਲੇ ਸੋ ਨਿਹਾਲ।